ਨਾਪਾ ਦੇ ਵਿੱਚ ਇੱਕ welding workshop ਦਾ ਘਰਾਓ ਕਰਕੇ ਜਿਹੜਾ ਉਥੋਂ ਚੋਰੀ ਹੋਇਆ ਟਰਾਲੀਆਂ ਦਾ ਸਮਾਨ ਬਰਾਮਦ ਕੀਤਾ ਗਿਆ ਯਾਦ ਰਹੂਗਾ ਤੁਹਾਨੂੰ ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਕਿਸਾਨਾਂ ਦੇ ਮੋਰਚੇ ਨੂੰ ਖੰਡਾਇਆ ਪਹਿਲੋਂ ਆਗੂਆਂ ਨੂੰ ਮੀਟਿੰਗ ਵਿੱਚ ਸਰਦਾ ਦੇ ਕੇ ਗ੍ਰਿਫਤਾਰ ਕਰਨ ਤੋਂ ਬਾਅਦ ਜਿਵੇਂ ਉਥੇ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਸਮਾਨ ਦੀ ਟੋੜ-ਥੋੜ ਕਸਾਨਾਂ ਮਜ਼ਦੂਰਾਂ ਤੇ ਜ਼ੁਲਮ ਆਗੂਆਂ ਦੇ ਜ਼ੁਲਮ ਕਰਕੇ ਔਰ ਪੂਰੀ ਪੁਲਿਸ ਇਕੜਾ ਬੰਦੀ ਕਰਕੇ ਜੋ ਕੁਝ ਕੀਤਾ ਉਹ ਸਾਰੀ ਦੁਨੀਆ ਜਾਣਦੀ ਆ ਉਸ ਵੇਲੇ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਔਰ ਉਸ ਵੇਲੇ ਦੇ ਐਸਐਸਪੀ ਨਾਨਕ ਸਿੰਘ ਜਿਹੜੇ ਐਸ ਵੇਲੇ ਡੀਆਈਜੀ ਨੇ ਉਹਨਾਂ ਵੱਲੋਂ ਬਿਆਨਬਾਜ਼ੀ ਸੀਪੀਐਸਸੀ ਬਿਲਕੁਲ ਇਹ ਵੀਡੀਓਗ੍ਰਾਫੀ ਹਰ ਚੀਜ਼ ਦੀ ਬਣਾਈ ਹੋਈ ਆ ਦਾਵਾ ਕਰਦੇ ਸੀ ਵੀ ਸਟੋਰ ਸਾਡੇ ਸਟੋਰ ਵਿੱਚ ਸਭ ਕੁਝ ਪਿਆ ਵਾ ਇੰਨਾ ਚੋਰੀ ਨਹੀਂ ਹੋਇਆ ਹੈਗਾ ਪਹਿਲਾਂ ਵੀ ਗੁਰਲਾਲ ਘਨੌਰ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਉਨ੍ਹਾਂ ਤੇ ਵੀ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਸਹਿਯੋਗੀਆਂ ਨੇ ਉਹਨਾਂ ਨੇ ਰਲ ਕੇ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਚੋਰੀ ਕਰਵਾਈਆਂ ਟਰਾਲੀਆਂ ਉਹਨਾਂ ਦੇ ਸਮਰਥਕ ਸੀਗੇ ਬਰਾਮਤ ਵੀ ਹੋਗੀਆਂ ਆਮ ਜਨਤਾ ਨੇ ਸਥਾਨਕ ਲੋਕਾਂ ਨੇ ਬਹੁਤ ਸਾਰੀਆਂ ਟਰਾਲੀਆਂ ਸਾਨੂੰ ਲੱਭ ਕੇ ਦਿੱਤੀਆਂ ਔਰ ਇਸੇ ਲੜੀ ਤਹਿਤ ਜਿਹੜਾ ਵਾ ਕੱਲ ਪੰਕਜ ਪੱਪੂ ਜਿਹੜਾ ਨਾਬੇ ਦਾ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਲੀਡਰ ਆ ਉਹਦੀ ਘਰ ਵਾਲੀ ਇਸ ਵੇਲੇ ਉਸ ਤੋਂ ਦੀ ਨਗਰ ਕੌਂਸਲ ਦੀ ਹੈੱਡ ਹੈਗੀ ਆ ਉਹਨਾਂ ਦੀ ਵਰਕਸ਼ਾਪ ਤੋਂ ਜਿਹੜੀ ਲੋਂਗੋਵਾਲ ਪਿੰਡ ਦੀ ਟਰਾਲੀ ਆ ਉਹਦੇ ਸਮਾਨ ਦੀ ਬਰਾਮਦਗੀ ਹੋ ਗਈ ਆ ਪੁਲਿਸ ਦੀ ਹਾਜ਼ਰੀ ਵਿੱਚ ਉਹ ਸਮਾਨ ਬਰਾਮਦ ਕਰ ਲਿਆ ਔਰ ਉਹਨਾਂ ਕੋਲ ਲਿਖਤੀ ਲੈ ਲਿਆ ਗਿਆ ਹੁਣ ਡੀਜੀਪੀ ਸਾਹਿਬ ਤੁਰੰਤ ਤੇ ਮੁੱਖ ਮੰਤਰੀ ਪੰਜਾਬ ਇਸ ਤੇ ਬਿਆਨ ਦੇਣ ਕਿ ਜਿਹੜੇ ਸਾਡੇ ਦਾਅਵੇ ਸੀ ਕਿ ਜਿਵੇਂ ਤੁਹਾਡੇ ਤੇ ਸਰਕਾਰ ਤੇ ਇਲਜ਼ਾਮ ਲੱਗਦਾ ਵੀ ਟਰਾਲੀ ਚੋਰਾਂ ਦੀ ਸਰਕਾਰ ਆ ਤੁਸੀਂ ਇੱਥੇ ਕਿਵੇਂ ਬਚੋਗੇ ਉੱਤੇ ਦੱਸੋ ਔਰ ਇਹਦੇ ਮਸਲੇ ਦੀ ਪੂਰੀ ਨਿਰਪੱਖਤਾ ਨਾਲ ਜਾਂਚ ਹੋਵੇ ਵੀ ਹੋਰ ਕਿਹੜੇ ਕਿਹੜੇ ਲੋਕ ਇਹਦੇ ਵਿੱਚ ਇਨਵੋਲਵਮੈਂਟ ਹੈਗੇ ਆ ਅਰ ਨਗਰ ਕਾਉਂਸਲ ਦੇ ਟਰੈਕਟਰ ਵੀ ਗਏ ਉਥੋਂ ਦੇ ਮੁਲਾਜ਼ਮਾਂ ਨੂੰ ਝੂਠ ਮਾਰ ਕੇ ਖੜਿਆ ਗਿਆ ਕਿ ਇੱਥੇ ਸਫਾਈ ਕਰਾਉਣੀ ਹੈਗੀ ਆ ਔਰ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਹਜੇ ਕਰੋੜਾਂ ਰੁਪਈਆ ਦਾ ਨੁਕਸਾਨ ਕੀਤਾ ਉਹਦੀ ਵੀ ਪਰਪਾਈ ਨਹੀਂ ਹੋਈ ਹੈਗੀ ਉਹ ਵੀ ਪਰਪਾਈ ਹੋਣੀ ਚਾਹੀਦੀ ਆ ਇਸ ਵळे ਪੰਜਾਬ ਅੰਦਰ ਹੜ੍ਹਾਂ ਦੀ ਮਾਰ ਹੈਗੀ ਆ ਜਾਨ ਦਾ ਮਾਲ ਦਾ ਜਾਂ ਫਸਲਾਂ ਦਾ ਨੁਕਸਾਨ ਹੁੰਦਿਆਂ ਬਹੁਤ ਵੱਡੇ ਪੱਧਰ ਤੇ ਸੰਭਾਵਨਾ ਨੇ ਬਹੁਤ ਸਾਰਾ ਹੋ ਗਿਆ ਵਾ 1.5 ਲੱਖ ਤੋਂ ਏਕੜ ਫਸਲਾਂ ਦਾ ਵੱਧ ਹੀ ਨੁਕਸਾਨ ਹੋਇਆ ਹੈਗਾ ਸਰਕਾਰ ਦੇ ਦਾਅਵੇ ਝੂਠੇ ਨੇ ਵੀ ਘੱਟ ਨੁਕਸਾਨ ਹੋਇਆਗਾ ਉਹਨਾਂ ਫਸਲਾਂ ਦਾ ਮੁਆਵਜ਼ਾ ਚਾਹੇ ਕਿਸੇ ਦੇ ਪਸ਼ੂਆਂ ਦਾ ਇਸ ਵੇਲੇ ਘਰ ਕੁ ਟੱਠੇ ਆ ਗਏ ਉਹਨਾਂ ਦਾ ਤੁਰੰਤ ਉਹਨਾਂ ਦੀ ਭਰਪਾਈ ਹੋਣੀ ਚਾਹੀਦੀ ਭਗਵੰਤਮਾਨ ਸਰਕਾਰ ਨੂੰ ਫੋਟੋਆਂ ਨਹੀਂ ਖਿਚਾਉਣੀਆਂ ਚਾਹੀਦੀਆਂ ਹਰੇ ਕਹਿ ਕੇ ਵੀ ਮੁੱਖ ਮੰਤਰੀ ਸਾਹਿਬ ਛੁੱਟਿਆ ਨਹੀਂ ਜਾ ਸਕਦਾ ਹੁੰਦਾ ਵੀ ਵੱਡੀ ਆਫਤ ਹੈ ਆ ਕੁਦਰਤੀ ਆਫਤ ਹੈ ਠੀਕ ਆ ਪਰ ਤੁਸੀਂ ਸਾਡੇ 3.5 ਸਾਲਾਂ ਚ ਕੀਤਾ ਕੀ ਹੈਗਾ ਤੁਸੀਂ ਕਿਹੜੀ ਨੀਤੀ ਬਣਾਈ ਆ ਕਿਹੜੇ ਦਰਿਆਵਾਂ ਦਾ ਰਖ ਰਕਾਉ ਠੀਕਾ ਕਿਹੜੇ ਤੁਸੀਂ ਬੰਨ ਪੱਕੇ ਕਰਦੇ ਮੜ ਜੇ ਦੱਸ ਦਿਓ ਫਿਰ ਅਸੀਂ ਸਮਝ ਜਾਈਏ ਇਹਦੇ ਨਾਲ ਰਾਤ ਹਸ਼ਿਆਰਪੁਰ ਦੇ ਵਿੱਚ ਇੱਕ ਟੈਂਕਰ ਫਟਿਆ ਹੈਗਾ ਗੈਸ ਦਾ ਜਿਸ ਦੇ ਨਾਲ ਦੋ ਲੋਕਾਂ ਦੀ ਤੇ ਮੌਕੇ ਤੇ ਮੌਤ ਹੋ ਗਈ ਆ ਬਹੁਤ ਵੱਡੇ ਪੱਦਰ ਤੇ ਚੁਰਸੇ ਨੇ ਔਰ ਇਸ ਕਿਸਮ ਦੀ ਚਲਚਾਟ ਬਹੁਤ ਮਾੜੀ ਹੁੰਦੀ ਆ ਸਾਰੇ ਪਰਿਵਾਰਾਂ ਨਾਲ ਸਾਡੀ ਸੰਵੇਦਨਾ ਸਰਕਾਰ ਨੂੰ ਵੀ ਦਿਨ ਨਿਰਪੱਖ ਜਾਂਚ ਕਰੋ ਔਰ ਬੰਨ ਦਾ ਜੋਗ ਮੁਆਵਜ਼ਾ ਉਹਨਾਂ ਪਰਿਵਾਰਾਂ ਨੂੰ ਦਿਓ ਔਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੋ ਧੰਨਵਾਦ